ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ ਤੁਹਾਨੂੰ ਤੇ ਸਾਰੇ ਦਰਸ਼ਕ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪਦਿਆਣਾ ਸਾਹਿਬ। ਤੇ ਇਹ ਅੰਦਰ ਗੁਪਤੀ ਕਈ ਵਾਰ ਪਦਿਆਣਾ ਸਾਹਿਬ ਪਤਾ ਨਹੀਂ ਲੱਗਦਾ ਹੁੰਦਾ, ਜਿੱਦਾਂ ਪਿਛਲੇ ਦਿਨੀ ਇੱਕ ਖਬਰ ਆਈ ਸੀਗੀ, ਭਾਰਤ ਦੀ ਉਹ ਖਬਰ ਸੀਗੀ ਵੀ ਸੌਦਾ ਸਾਧ ਨੂੰ ਜਿੰਨੀ ਵਾਰ ਪੈਰੋਲ ਦਿੱਤੀ ਆ ਜਿਹੜੇ ਜੱਜ ਨੇ ਦਿੱਤੀ, ਫਿਰ ਉਹਨੇ ਬੀਜੇਪੀ ਜੁਆਇਨ ਕਰ ਲਈ। ਹਾਂਜੀ, ਤੇ ਇਹ ਇਹ ਕਿਉਂਕਿ ਤਾਰਾਂ ਜੁੜੀਆਂ ਹੁੰਦੀਆਂ ਨੇ, ਆਮ ਭੋਲੇ ਲੋਕਾਂ ਨੂੰ ਪਤਾ ਨਹੀਂ ਲੱਗਦਾ ਹੈਗਾ। ਇਸੇ ਤਰ੍ਹਾਂ ਹੁਣ ਕੈਨੇਡਾ 'ਚ ਇੱਕ ਖਬਰ ਆ ਰਹੀ ਹੈ ਵੀ ਕਹਿੰਦੇ ਬੈਂਕ ਆਫ ਕੈਨੇਡਾ ਦਾ ਜਿਹੜਾ ਸਾਬਕਾ ਗਵਰਨਰ ਸੀ ਉਹਨੇ ਲਿਬਰਲ ਜੁਆਇਨ ਕੀਤੀ ਹੈ ਜੀ, ਉਹਦੇ ਨਾਲ ਲਾਇਆ ਆਪਣੇ ਨਾਲ ਜੀ।
ਦੇਖੋ ਭਿੰਦਰ ਜੀ, ਇਹਨਾਂ ਦੇ ਵਿੱਚ ਗੱਲ ਕਰੀਏ ਜੋ ਇਹ ਮਾਰਕ ਕੈਰਨੀ ਨੇ, ਕਿਉਂਕਿ ਇਹ ਇਕਨੋਮਿਸਟ ਨੇ ਵੱਡੇ ਤੇ ਆਰਥਿਕ ਮਾਮਲਿਆਂ ਦੇ ਵਿੱਚ ਇਹਨਾਂ ਨੂੰ ਕਾਫੀ ਮਹਾਰਤ ਹੈ। ਸੋ ਇਹਨਾਂ ਦੀ ਗੱਲ ਕਰੀਏ ਤੇ ਇਹ ਵੀਹ ਸੌ ਅੱਠ ਤੋਂ ਲੈ ਕੇ ਵੀਹ ਸੌ ਤੇਰਾਂ ਤੱਕ ਇਹ ਬੈਂਕ ਆਫ ਕੈਨੇਡਾ ਦੇ ਇਹ ਗਵਰਨਰ ਰਹੇ ਨੇ, ਜੋ ਸਟੀਫਨ ਹਾਰਪਰ ਸਾਹਿਬ ਦਾ ਸਮਾਂ ਸੀਗਾ ਤੇ ਉਸ ਸਮੇਂ ਬੈਂਕ ਆਫ ਕੈਨੇਡਾ ਦੇ ਗਵਰਨਰ ਸੀਗੇ। ਤਾਂ ਉਸ ਤੋਂ ਬਾਅਦ ਬੈਂਕ ਆਫ ਇੰਗਲੈਂਡ ਦੇ ਵਿੱਚ ਇਹਨਾਂ ਨੇ ਐਸੇ ਗਵਰਨਰ ਸੇਵਾਵਾਂ ਨਿਭਾਈਆਂ ਨੇ ਤੇ ਵੀਹ ਸੌ ਤੇਰਾਂ ਤੋਂ ਲੈ ਕੇ ਵੀਹ ਸੌ ਵੀਹ ਤੱਕ ਇਹ ਬੈਂਕ ਆਫ ਇੰਗਲੈਂਡ ਦੇ ਜਿਹੜੇ ਆ ਗਵਰਨਰ ਰਹੇ ਨੇ।
ਜੀ।
ਕਿਉਂਕਿ ਇਹਨਾਂ ਦੀ ਐਸੇ ਗਵਰਨਰ ਕਾਰਗੁਜ਼ਾਰੀ ਕਾਫੀ ਚੰਗੀ ਸੀ, ਸੋ ਇਸ ਕਰਕੇ ਬੈਂਕ ਆਫ ਇੰਗਲੈਂਡ ਨੇ ਇਹਨਾਂ ਨੂੰ ਆਪਣਾ ਗਵਰਨਰ ਬਣਾਇਆ। ਤੇ ਉਸ ਤੋਂ ਬਾਅਦ ਜੇਕਰ ਅਸੀਂ ਦੇਖੀਏ ਤੇ ਇਹ ਵੀਹ ਸੌ ਗਿਆਰਾਂ ਤੋਂ ਲੈ ਕੇ ਵੀਹ ਸੌ ਅਠਾਰਾਂ ਤੱਕ ਜਿਹੜਾ ਇਹ ਫਾਈਨੈਂਸ਼ੀਅਲ ਸਟੇਬਿਲਿਟੀ ਬੋਰਡ ਹੈ, ਸੋ ਉਹਦੇ ਵੀ ਇਹ ਜਿਹੜਾ ਆ ਇਹ ਚੇਅਰ ਰਹੇ ਨੇ ਤੇ ਹੋਰ ਵੀ ਕਾਫੀ ਅਹਿਮ ਮੁੱਦਿਆਂ ਦੇ ਉੱਪਰ ਇਹਨਾਂ ਨੇ ਕੰਮ ਕੀਤਾ ਆ। ਸੋ ਇਸ ਕਰਕੇ ਆਰਥਿਕ ਮਾਮਲਿਆਂ ਦੀ ਗੱਲਬਾਤ ਕਰ ਲਈਏ, ਇਹ ਇਕਨੋਮੀ ਨੂੰ ਕਿਸ ਢੰਗ ਨਾਲ ਇਹ ਵਧੀਆ ਤਰੀਕੇ ਦੇ ਨਾਲ ਚਲਾਉਣਾ ਆ ਉਹਦੀ ਗੱਲਬਾਤ ਕਰ ਲਈਏ, ਸੋ ਇਹਨਾਂ ਦੀ ਪਕੜ ਕਾਫੀ ਮਜ਼ਬੂਤ ਹੈ। ਤੇ ਦੂਜੇ ਪਾਸੇ ਜੇਕਰ ਮੌਜੂਦਾ ਲਿਬਰਲ ਸਰਕਾਰ ਦੀ ਗੱਲਬਾਤ ਕਰੀਏ ਤਾਂ ਸਾਨੂੰ ਪਤਾ ਕਿ ਆਰਥਿਕ ਮਾਮਲਿਆਂ ਦੇ ਉੱਪਰ ਲਿਬਰਲ ਸਰਕਾਰ ਦੀ ਕਾਫੀ ਨੁਕਤਾਚੀਨੀ ਹੋ ਰਹੀ ਹੈ। ਕੈਨੇਡੀਅਨ ਇਕਨੋਮੀ ਦੀ ਗੱਲਬਾਤ ਕਰੀਏ, ਇਸ ਸਮੇਂ ਕਾਫੀ ਸਲੋ ਚੱਲ ਰਹੀ ਹੈ, ਇਹ ਰਿਸੈਸ਼ਨ ਵਰਗੇ ਹਾਲਾਤ ਬਣੇ ਹੋਏ ਨੇ, ਕੰਮਕਾਜ ਕਾਫੀ ਸਲੋ ਹੈ, ਅਨਇੰਪਲੋਇਮੈਂਟ ਰੇਟ ਕਾਫੀ ਜਿਹੜਾ ਵਧਿਆ ਹੋਇਆ। ਖਾਸ ਤੌਰ ਤੇ ਜੇਕਰ ਅਸੀਂ ਨੌਜਵਾਨਾਂ ਦੀ ਗੱਲਬਾਤ ਕਰੀਏ, ਨੌਜਵਾਨਾਂ ਦੇ ਵਿੱਚ ਜੋ ਅਨਇੰਪਲੋਇਮੈਂਟ ਰੇਟ ਹੈ ਜਾਂ ਜਿਹੜੇ ਨਵੇਂ ਲੋਕ ਕੈਨੇਡਾ ਦੇ ਵਿੱਚ ਆ ਰਹੇ ਨੇ ਉਹਨਾਂ ਦੇ ਵਿੱਚ ਜੋ ਅਨਇੰਪਲੋਇਮੈਂਟ ਰੇਟ ਹੈ, ਤੇ ਇਹਦੇ ਨਾਲ ਜੇਕਰ ਅਸੀਂ ਵੱਡੇ ਜਿਹੜੇ ਸ਼ਹਿਰ ਨੇ ਟੋਰਾਂਟੋ, ਵੈਨਕੂਵਰ ਵਰਗਿਆਂ ਦੀ ਗੱਲ ਕਰੀਏ, ਉੱਥੇ ਸਗੋਂ ਜਿਹੜਾ ਅਨਇੰਪਲੋਇਮੈਂਟ ਰੇਟ ਹੈ ਉਸ ਦੇ ਜਿਹੜੇ ਪ੍ਰਭਾਵ ਨੇ ਉਹ ਹੋਰ ਵੀ ਮਾੜੇ ਨੇ। ਸੋ ਇਹਨਾਂ ਸਾਰੇ ਇਹ ਕਾਰਨਾਂ ਕਰਕੇ ਜੋ ਲਿਬਰਲ ਸਰਕਾਰ ਦੀ ਕਾਫੀ ਆਲੋਚਨਾ ਹੋ ਰਹੀ ਹੈ। ਸੋ ਲਿਬਰਲ ਸਰਕਾਰ ਕਿਸੇ ਨਾ ਕਿਸੇ ਢੰਗ ਦੇ ਨਾਲ ਚਾਹੁੰਦੀ ਹੈ ਕਿ ਆਰਥਿਕ ਹਾਲਾਤ ਕੈਨੇਡਾ ਦੇ ਵਿੱਚ ਵਧੀਆ ਹੋਣ, ਕਿਉਂਕਿ ਹੁਣ ਸਾਲ ਕੁ ਦਾ ਸਮਾਂ ਰਹਿ ਗਿਆ ਕੈਨੇਡਾ ਦੇ ਵਿੱਚ ਫੈਡਰਲ ਇਲੈਕਸ਼ਨ ਹੋਣੀਆਂ ਨੇ ਤੇ ਲਿਬਰਲ ਸਰਕਾਰ ਚਾਹੁੰਦੀ ਹੈ ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜਾ ਉਹਨਾਂ ਦਾ ਅਕਸ ਹੈ ਜਿਹੜਾ ਇਸ ਸਮੇਂ ਕਾਫੀ ਖਰਾਬ ਹੈ, ਇਹ ਕਿਉਂਕਿ ਮਹਿੰਗਾਈ ਕਾਰਨ, ਇਹ ਹਾਊਸਿੰਗ ਕ੍ਰਾਈਸਿਸ ਕਾਰਨ ਤੇ ਹੋਰ ਵੱਖ-ਵੱਖ ਮਾਮਲਿਆਂ ਕਾਰਨ ਲਿਬਰਲ ਸਰਕਾਰ ਦੀ ਆਲੋਚਨਾ ਹੋ ਰਹੀ, ਤਾਂ ਕਿਤੇ ਨਾ ਕਿਤੇ ਆਪਣਾ ਅਕਸ ਸੁਧਾਰਨ ਵਿੱਚ ਲੱਗੇ ਹੋਏ ਨੇ।
ਜੀ।
ਤੇ ਇਹਦੇ ਵਿੱਚ ਹੁਣ ਜਿਹੜੇ ਇਹ ਵੱਡੇ ਇਕਨੋਮਿਸਟ ਨੇ Bank of Canada, Bank of England ਦੇ ਸਾਬਕਾ ਗਵਰਨਰ ਨੇ ਮਾਰਕ ਕਾਰਨੀ ਸਾਹਿਬ, ਸੋ ਇਹਨਾਂ ਨੂੰ ਇਹਨਾਂ ਨੇ ਜੁਆਇਨ ਕੀਤਾ, ਕਿਉਂਕਿ ਕਾਫੀ ਸਮੇਂ ਤੋਂ ਕੋਸ਼ਿਸ਼ਾਂ ਅੰਦਰ ਖਾਤੇ ਹੋ ਰਹੀਆਂ ਸੀਆਂ ਵੀ ਇਹਨਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਲਿਬਰਲ ਜਿਹੜੀ ਪਾਰਟੀ ਹੈ ਉਹਦੇ 'ਚ ਸ਼ਾਮਲ ਕੀਤਾ ਜਾਵੇ।
ਜੀ।
ਸੋ ਇਹਨਾਂ ਨੂੰ ਹੁਣ ਇਕਨੋਮਿਕ ਗਰੋਥ ਟਾਸਕ ਫੋਰਸ ਦਾ ਇਹ ਚੇਅਰ ਬਣਾਇਆ ਗਿਆ ਤੇ ਅੱਜ ਇਹ ਜੋ ਨਾਨਾਇਮੋ ਆ ਉਹਦੇ ਵਿੱਚ ਜੋ ਇਹ ਲਿਬਰਲ ਪਾਰਟੀ ਦੀ ਜਿਹੜੀ ਕੋਕਸ ਜਿਹੜੀ ਆ ਮੀਟਿੰਗ ਹੈ, ਸੋ ਉਹਦੇ ਵਿੱਚ ਵੀ ਇਹ ਇਹ ਸਪੀਕ ਕਰਨਗੇ, ਗੱਲਬਾਤ ਕਰਨਗੇ। ਤਾਂ ਇਹਨਾਂ ਨੂੰ ਕਿਤੇ ਨਾ ਕਿਤੇ ਹੁਣ ਇਹਨਾਂ ਦਾ ਜਿਹੜਾ ਤਜਰਬਾ ਆ, ਸੋ ਉਹਨੂੰ ਕੰਮ ਦੇ ਵਿੱਚ ਲਿਆ ਕੇ ਲਿਬਰਲ ਸਰਕਾਰ ਦੀ ਕੋਸ਼ਿਸ਼ ਹੋਊਗੀ ਕਿ ਇੱਕ ਸਾਲ ਦੇ ਵਿੱਚ ਕੋਈ ਨਾ ਕੋਈ ਇਹੋ ਜਿਹੀਆਂ ਪਾਲਿਸੀਆਂ ਲਿਆਂਦੀਆਂ ਜਾਣ ਜਿਹਦੇ ਨਾਲ ਇਹ ਲੋਕਾਂ ਦੇ ਆਰਥਿਕ ਹਾਲਾਤ ਜਿਹੜੇ ਨੇ ਵਧੀਆ ਹੋ ਸਕਣ ਤੇ ਸਰਕਾਰ ਦਾ ਜਿਹੜਾ ਅਕਸ ਵੀ ਹੈ ਉਹ ਚੰਗਾ ਬਣ ਸਕੇ, ਕਿਉਂਕਿ ਸਰਕਾਰ ਇਹ ਪ੍ਰਭਾਵ ਦੇਣਾ ਚਾਹੁੰਦੀ ਹੈ ਕਿ ਕੋਈ ਵਧੀਆ ਮਾਹਿਰ ਜੋ ਇਕਨੋਮੀ ਨੂੰ ਵਧੀਆ ਢੰਗ ਨਾਲ ਚਲਾ ਸਕਦਾ ਉਹ ਹੁਣ ਸਾਡੇ ਨਾਲ ਹੈ।
ਜੀ,
ਸੋ ਇਸ ਨਾਲ ਸਰਕਾਰ ਕੋਸ਼ਿਸ਼ ਕਰੇਗੀ ਕਿ ਆਉਣ ਵਾਲੇ ਸਮੇਂ ਦੌਰਾਨ ਕਿਸੇ ਨਾ ਕਿਸੇ ਢੰਗ ਦਾ ਆਪਣਾ ਜਿਹੜਾ ਅਕਸ ਵਿਗੜਿਆ ਹੋਇਆ ਇਸ ਨੂੰ ਸੁਧਾਰਿਆ ਜਾਵੇ। ਜੀ।
ਜਿੱਥੇ ਪਦੇਣਾ ਸਾਹਿਬ ਟੈਕਸ ਨੂੰ ਲੈ ਕੇ ਮਾਰ ਪਈ ਹੋਈ ਹੈ ਕੈਨੇਡਾ ਦੇ ਵਿੱਚ, ਔਰ ਹਰ ਹਰ ਪਾਸੇ ਚਾਹੇ ਉਹ ਮਹਿੰਗਾਈ ਦਰ ਹੋਵੇ, ਕਿਸੇ ਵੀ ਚੀਜ਼ ਦੇ ਉੱਤੇ ਟੈਕਸ ਲੱਗੇ ਹੋਣ, ਜੇ ਲੋਕਾਂ ਨੂੰ ਕਿਤੇ ਕੋਈ ਰਾਹਤ ਮਿਲਦੀ ਦਿਖਾਈ ਦਿੰਦੀ ਹੈ ਉੱਥੇ ਸਰਕਾਰ ਅੜਿੱਕਾ ਬਣ ਜਾਂਦੀ ਹੈ। ਪਿਛਲੇ ਦਿਨੀ ਜਿੱਦਾਂ ਚਾਈਨੀਜ਼ ਇਲੈਕਟ੍ਰਿਕ ਕਾਰਾਂ ਨੂੰ ਲੈ ਕੇ ਗੱਲਬਾਤ ਹੋਈ ਸੀ ਵੀ ਤੇਰਾਂ ਚੌਦਾਂ ਪਤਾ ਨਹੀਂ ਸਤਾਰਾਂ ਹਜ਼ਾਰ ਡਾਲਰ ਤੱਕ ਇੱਥੇ ਜਿਹੜੀਆਂ ਕਾਰਾਂ ਆ ਜਾਣਗੀਆਂ, ਫਿਰ ਉਹਨਾਂ ਦੇ ਉੱਤੇ ਟੈਕਸ ਲਾਉਣ ਦੀ ਅਮਰੀਕਾ ਨੇ ਸ਼ੁਰੂਆਤ ਕੀਤੀ, ਉਹਨਾਂ ਨੇ ਫਿਰ ਕੈਨੇਡਾ ਨੂੰ ਵੀ ਕਿਹਾ, ਫਿਰ ਕੈਨੇਡਾ ਨੇ ਜਿਹੜਾ ਜੀ ਹੰਡਰਡ ਪਰਸੈਂਟ ਤੱਕ ਗੱਲਬਾਤ ਕੀਤੀ ਵੀ ਟੈਕਸ ਟੈਰਿਫ ਲਾਵਾਂਗੇ, ਤੇ ਉਹਨਾਂ ਨੇ ਫਿਰ ਕਨੋਲਾ ਨੂੰ ਘੜੀਸ ਲਿਆ ਇੱਥੇ ਵਾਲਿਆਂ ਨੂੰ। ਸੇ ਸਿਆਸਤ ਭਖੀ ਹੋਈ ਹੈ ਜੀ ਇਹਨਾਂ ਚੀਜ਼ਾਂ ਨੂੰ ਲੈ ਕੇ, ਟੈਰਿਫ ਨੂੰ ਲੈ ਕੇ। ਜੀ
ਦੇਖੋ, ਜਿਵੇਂ ਕੁਝ ਦਿਨ ਪਹਿਲਾਂ ਵੀ ਅਸੀਂ ਇੱਕ ਖਬਰ ਸਾਂਝੀ ਕੀਤੀ ਸੀ ਕਿ ਅਮਰੀਕਾ ਦੇ ਵਿੱਚ ਜੋ ਕੈਨੇਡਾ ਦੇ ਸਾਬਕਾ ਰਾਜਦੂਤ ਨੇ ਉਹਨਾਂ ਨੇ ਇਹ ਗੱਲ ਸਰਕਾਰ ਨੂੰ ਦੱਸੀ ਸੀ ਕਿ ਅਮਰੀਕਾ ਦੀ ਪੋਲਿਟਿਕਸ ਜਿਹੜੀ ਹੋਣੀ ਆ, ਭਾਵੇਂ ਉੱਥੇ ਡੈਮੋਕ੍ਰੈਟਿਕ ਪਾਰਟੀ ਦੀ ਸਰਕਾਰ ਹੈ, ਕੱਲ੍ਹ ਨੂੰ ਅਗਰ ਮੰਨ ਲਓ ਰਿਪਬਲਿਕ ਪਾਰਟੀ ਦੀ ਸਰਕਾਰ ਵੀ ਬਣ ਜਾਂਦੀ ਹੈ ਸੋ ਹਾਲਾਤ ਜਿਹੜੇ ਨੇ ਉਹ ਕਹਿੰਦੇ ਵੀ ਬਹੁਤੇ ਬਦਲਣਗੇ ਨਹੀਂ, ਕਿਉਂਕਿ ਹੁਣ ਉੱਥੇ ਦੀ ਸਰਕਾਰਾਂ ਵੀ ਦੋਵੇਂ ਪਾਰਟੀਆਂ ਜਿਹੜੀਆਂ ਨੇ ਉਹ ਇਹ ਰਾਹ ਤੇ ਤੁਰ ਪਈਆਂ ਨੇ ਕਿ ਆਪਣੀ ਜਿਹੜੀ ਲੋਕਲ ਇੰਡਸਟਰੀ ਹੈ, ਸੋ ਲੋਕਲ ਜਿਹੜੀ ਇੰਪਲਾਇਮੈਂਟ ਹੈ ਉਸ ਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਅਸੀਂ ਬਚਾ ਕੇ ਰੱਖਣਾ ਆ।
ਜੀ,
ਸੋ ਇਹਦੇ ਵਿੱਚ ਇਹ ਨਹੀਂ ਹੈ ਕਿ ਇਕੱਲਾ ਚਾਈਨਾ ਦੇ ਉੱਪਰ ਹੀ ਟੈਰਿਫ ਇਸ ਤਰ੍ਹਾਂ ਦੇ ਲੱਗਣੇ ਨੇ, ਸੋ ਜਿੱਥੇ ਕਿਤੇ ਵੀ ਉਹਨਾਂ ਨੂੰ ਲੋੜ ਹੋਊਗੀ ਤਾਂ ਉਹ ਆਪਣੀ ਇੰਡਸਟਰੀ ਨੂੰ ਬਚਾਉਣ ਵਾਸਤੇ ਇਸ ਤਰ੍ਹਾਂ ਦੇ ਟੈਰਿਫ ਵਗੈਰਾ ਲਾ ਸਕਦੇ ਨੇ। ਸੋ ਇਹਦੇ ਵਿੱਚ ਹੀ ਅਸੀਂ ਗੱਲਬਾਤ ਕਰੀਏ ਕਿ ਇਹ ਪਿਛਲੇ ਸਮੇਂ ਦੌਰਾਨ ਜੋ ਸੌਫਟਵੁੱਡ ਇਹ ਲੰਬਰ ਹੈ ਕੈਨੇਡਾ ਦਾ, ਜੋ ਇੱਥੋਂ ਐਕਸਪੋਰਟ ਹੋ ਕੇ ਅਮਰੀਕਾ ਨੂੰ ਜਾਂਦਾ, ਸੋ ਉਹਦੇ ਉੱਪਰ ਜੋ ਡਿਊਟੀ ਵਗੈਰਾ ਲੱਗਦੀਆਂ ਨੇ ਉਹ ਅੱਠ ਫੀਸਦੀ ਤੋਂ ਵਧਾ ਕੇ ਸਾਢੇ ਚੌਦਾਂ ਫੀਸਦੀ ਅਮਰੀਕਾ ਵੱਲੋਂ ਕਰ ਦਿੱਤੀਆਂ ਗਈਆਂ ਸੀ।
ਜੀ।
ਤਕਰੀਬਨ ਦੇਖਿਆ ਜਾਵੇ ਤਾਂ ਦੁੱਗਣੀਆਂ ਜਿਹੜੀਆਂ ਇਹ ਡਿਊਟੀਆਂ ਕਰ ਦਿੱਤੀਆਂ ਗਈਆਂ ਸੀਆਂ। ਔਰ ਸਾਨੂੰ ਪਤਾ ਵੀ ਕੈਨੇਡਾ ਦਾ ਜਿਹੜਾ ਲੰਬਰ ਹੈ ਉਹ ਅਮਰੀਕਾ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਐਕਸਪੋਰਟ ਹੁੰਦਾ ਹੈ। ਇੱਥੇ ਦੀ ਜਿਹੜੀ ਲੋਕਲ ਇੰਡਸਟਰੀ ਹੈ, ਸੋ ਉਹ ਵੀ ਕਾਫੀ ਵੱਡੇ ਪੱਧਰ ਤੇ ਅਮਰੀਕਾ ਦੇ ਉੱਪਰ ਨਿਰਭਰ ਹੈ। ਸੋ ਹੁਣ ਇਸ ਢੰਗ ਨਾਲ ਅਗਰ ਇਹਦੇ ਉੱਪਰ ਡਿਊਟੀਆਂ ਵਧਣਗੀਆਂ ਤੇ ਇਹਦੇ ਪ੍ਰਾਈਸਿਸ ਵੀ ਵਧਣਗੇ, ਤਾਂ ਇਹਦੀ ਫਿਰ ਮੰਗ ਜਿਹੜੀ ਆ ਅਮਰੀਕਾ ਦੇ ਵਿੱਚ ਘੱਟ ਹੋਵੇਗੀ। ਸੋ ਇਹਦਾ ਸਾਡੀ ਇੰਡਸਟਰੀ ਨੂੰ ਕਾਫੀ ਨੁਕਸਾਨ ਹੋਊਗਾ। ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਹੁਣ ਜੋ ਕੈਨੇਡਾ ਦੀ ਫੈਡਰਲ ਸਰਕਾਰ ਹੈ, ਸੋ ਇਹ ਸਾਰੇ ਜੋ ਅਮਰੀਕਾ ਵੱਲੋਂ ਜੋ ਡਿਊਟੀਆਂ ਵਗੈਰਾ ਵਧਾਈਆਂ ਗਈਆਂ ਨੇ, ਸੋ ਇਹਦੇ ਵਿੱਚ ਇਸ ਚੀਜ਼ ਨੂੰ ਜਿਹੜਾ ਆ ਲੀਗਲ ਚੈਲੰਜ ਉਹ ਦੇਣਾ ਚਾਹੁੰਦੇ ਨੇ ਕਿ ਇਹ ਅਮਰੀਕਾ ਦੀਆਂ ਜਿਹੜੀਆਂ ਅਦਾਲਤਾਂ ਨੇ ਉਹਦੇ ਵਿੱਚ ਜਾ ਕੇ ਇਹਨਾਂ ਨੂੰ ਲੀਗਲੀ ਤੌਰ ਤੇ ਜਿਹੜਾ ਆ ਇਸ ਚੀਜ਼ ਨੂੰ ਜਿਹੜਾ ਇਸ ਦਾ ਵਿਰੋਧ ਕੀਤਾ ਜਾਵੇ। ਤਾਂ ਇਹਨੂੰ ਜੋ ਕੈਨੇਡਾ, ਯੂਨਾਈਟਿਡ ਸਟੇਟ ਤੇ ਮੈਕਸੀਕੋ ਦਾ ਜੋ ਟ੍ਰੇਡ ਐਗਰੀਮੈਂਟ ਹੋਇਆ, ਸੋ ਉਹਦੀਆਂ ਜੋ ਇਹ ਵੱਖ-ਵੱਖ ਜੋ ਇਹਦੇ ਵਿੱਚ ਜੋ ਜਿਸ ਢੰਗ ਨਾਲ ਇਹ ਐਗਰੀਮੈਂਟ ਹੋਇਆ ਸੀਗਾ, ਸੋ ਜਿਹੜੇ ਵੱਖ-ਵੱਖ ਪ੍ਰੋਵੀਜ਼ਨ ਹੁੰਦੀਆਂ ਨੇ, ਸੋ ਉਹਦੇ ਤਹਿਤ ਲੀਗਲ ਚੈਲੰਜ ਜਿਹੜਾ ਆ ਕੈਨੇਡਾ ਇਹਦੇ ਉੱਪਰ ਕਰਨ ਜਾ ਰਿਹਾ।
ਜੀ
ਸੋ ਇਹ ਜਾਣਕਾਰੀ ਜਿਹੜੀ ਸਾਡੇ ਇੰਟਰਨੈਸ਼ਨਲ ਟ੍ਰੇਡ ਮਿਨਿਸਟਰ ਨੇ ਮੈਰੀ ਨੀਸ, ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ।
ਜੀ ਜੀ
ਸੋ ਇਹਨਾਂ ਨੇ ਕਿਹਾ ਵੀ ਜਿਸ ਢੰਗ ਦੇ ਨਾਲ ਇਹ ਟੈਰਿਫ ਵਧਾਏ ਗਏ ਨੇ, ਇਹ ਇਹ ਗਲਤ ਢੰਗ ਹੈ ਤੇ ਜੋ ਇਹ ਟ੍ਰੇਡ ਐਗਰੀਮੈਂਟ ਤਿੰਨਾਂ ਮੁਲਕਾਂ ਦੇ ਵਿੱਚ ਹੋਇਆ, ਸੋ ਉਸ ਨੀਤੀ ਦੇ ਇਹ ਚੀਜ਼ਾਂ ਖਿਲਾਫ ਨੇ। ਹੁਣ ਇੱਕ ਪਾਸੇ ਤਾਂ ਕੈਨੇਡਾ ਅਮਰੀਕਾ ਵੱਲੋਂ ਜੋ ਟੈਰਿਫ ਜਿਹੜੀ ਡਿਊਟੀਆਂ ਵਧਾਈਆਂ ਗਈਆਂ ਉਹਦਾ ਵਿਰੋਧ ਕਰ ਰਿਹਾ, ਤੇ ਦੂਜੇ ਪਾਸੇ ਜੋ ਕੈਨੇਡਾ ਨੇ ਚੀਨ ਦੇ ਖਿਲਾਫ ਟੈਰਿਫ ਵਧਾਏ ਨੇ, ਸੋ ਉਸ ਚੀਜ਼ ਦਾ ਚੀਨ ਵੀ ਵਿਰੋਧ ਕਰ ਰਿਹਾ।
ਜੀ,
ਸੋ ਚੀਨ ਨੇ ਜੋ ਉਹਨਾਂ ਦੀਆਂ ਇਲੈਕਟ੍ਰੋਨਿਕ ਗੱਡੀਆਂ ਦੇ ਉੱਪਰ ਕੈਨੇਡਾ ਵੱਲੋਂ ਟੈਰਿਫ ਵਧਾਏ ਗਏ, ਐਲੂਮੀਨੀਅਮ ਤੇ ਸਟੀਲ ਦੇ ਉੱਪਰ ਜੋ ਇਹ ਡਿਊਟੀਆਂ ਵਧਾਈਆਂ ਗਈਆਂ ਨੇ, ਸੋ ਉਸ ਨੂੰ ਲੈ ਕੇ ਜੋ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਹੈ ਡਬਲਿਊ ਟੀ ਓ, ਸੋ ਉਹਦੇ ਵਿੱਚ ਜਾ ਕੇ ਹੁਣ ਕੈਨੇਡਾ ਦੇ ਖਿਲਾਫ ਚੀਨ ਵੱਲੋਂ ਸ਼ਿਕਾਇਤ ਦਰਜ ਕਰਾਈ ਗਈ ਹੈ ਕਿ ਜਿਹੜਾ ਕੈਨੇਡਾ ਆ ਜੋ ਡਬਲਿਊ ਟੀ ਓ ਦੀਆਂ ਜੋ ਟ੍ਰੇਡ ਨੀਤੀਆਂ ਨੇ, ਜੋ ਐਗਰੀਮੈਂਟ ਹੋਇਆ, ਸੋ ਉਹਦੇ ਖਿਲਾਫ ਇਹੋ ਜਿਹਾ ਕੰਮ ਕਰ ਰਿਹਾ। ਸੋ ਇਹ ਸ਼ਿਕਾਇਤ ਚੀਨ ਵੱਲੋਂ ਹੁਣ ਜਿਹੜੀ ਆ ਕੈਨੇਡਾ ਦੇ ਖਿਲਾਫ ਦਰਜ ਕਰਾਈ ਗਈ ਹੈ। ਸੋ ਭਾਵ ਇਹ ਆ ਕਿ ਇੱਕ ਪਾਸੇ ਇਹ ਟੈਰਿਫ ਵਗੈਰਾ ਲਾਏ ਵੀ ਜਾ ਰਹੇ ਨੇ ਤੇ ਉਹਦਾ ਵਿਰੋਧ ਵੀ ਹੋ ਰਿਹਾ।
ਜੀ,
ਸੋ ਇਹ ਚੀਜ਼ਾਂ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੌਰਾਨ ਅਸੀਂ ਵਧੇਰੇ ਤੌਰ ਤੇ ਦੇਖ ਸਕਦੇ ਹਾਂ, ਕਿਉਂਕਿ ਹਰ ਮੁਲਕ ਹੁਣ ਚਾਹ ਰਿਹਾ ਵੀ ਲੋਕਲ ਜਿਹੜੀ ਉਹਨਾਂ ਦੀ ਪੋਲਿਟਿਕਸ ਹੈ ਉਹਦੇ ਵਿੱਚ ਜੇ ਤੁਸੀਂ ਸਰਵਾਈਵ ਕਰਨਾ ਤਾਂ ਇਹੋ ਜਿਹੀਆਂ ਨੀਤੀਆਂ ਅਪਣਾਉਣੀਆਂ ਪੈਣੀਆਂ।
ਜੀ ਜੀ
ਸੋ ਉਹਦਾ ਦੂਜਾ ਮੁਲਕ ਵਿਰੋਧ ਵੀ ਕਰ ਰਿਹਾ। ਜੀ।
ਜੀ ਜੀ ਸੋ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਐਚ ਡੀ ਕਿਚਨ ਦੇ ਗੁਰਪਾਲ ਸੈਂਬੀ ਹੋਰਾਂ ਦੁਆਰਾ। ਸੋ ਤੁਸੀਂ ਬੇਸਮੈਂਟ ਦੀ ਕਿਚਨ ਬਣਾਉਣੀ ਹੈ, ਮੇਨ ਫਲੋਰ ਦੀ ਕਿਚਨ ਹੈ, ਰੈਸਟੋਰੈਂਟ ਦੀ ਕਿਚਨ ਲਵਾਉਣੀ ਹੈ, ਤਸੱਲੀ ਬਖਸ਼ ਵਧੀਆ ਘੱਟ ਰੇਟ ਤੇ ਘੱਟ ਸਮੇਂ 'ਚ ਤੁਹਾਡਾ ਕੰਮ ਕਰਕੇ ਦਿੰਦੇ ਨੇ ਐਚ ਡੀ ਕਿਚਨ ਦੇ ਗੁਰਪਾਲ ਸੈਂਬੀ। ਛੇ ਸੌ ਸੰਤਾਲੀ ਅੱਠ ਸੌ ਚੁਰਾਨਵੇਂ ਛਿਆਲੀ ਸੰਤਾਲੀ ਦੇ ਉੱਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਤੇ ਟਰੱਕ ਦਾ ਲਾਇਸੈਂਸ ਲੈਣਾ ਹੈ, ਵਧੀਆ ਟ੍ਰੇਨਿੰਗ ਸਕੂਲ ਦੀ ਭਾਲ ਦੇ ਵਿੱਚੋਂ ਐਮ ਡੀ ਟਰੱਕ ਅਕੈਡਮੀ, ਪੰਜ ਸੌ ਡਾਲਰ ਦਾ ਡਿਸਕਾਊਂਟ ਅਸੀਸ ਰੇਡੀਓ ਦਾ ਹਵਾਲਾ ਦੇਣ ਤੇ ਐਮ ਡੀ ਟਰੱਕ ਅਕੈਡਮੀ ਛੇ ਸੌ ਸੰਤਾਲੀ ਪੰਜ ਸੌ ਬਿਆਲੀ ਅਠਾਸੀ ਇਕਤਾਲੀ ਦੇ ਉੱਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਪ੍ਰਾਪਰਟੀ ਖਰੀਦਣੀ ਜਾਂ ਵੇਚਣੀ ਚਾਹੁੰਦੇ ਹੋ ਇੱਕ ਵਧੀਆ ਰੀਅਲਟਰ ਦੀ ਭਾਲ ਦੇ ਵਿੱਚੋਂ ਤਾਂ ਰਜਵੰਤ ਰਾਏ ਉਹਨਾਂ ਦੇ ਨਾਲ ਸੰਪਰਕ ਕਰ ਲਿਓ। ਚਾਰ ਸੌ ਸੈਂਤੀ ਤਿੰਨ ਸੌ ਉਨਤਾਲੀ ਸਤਾਰਾਂ ਸੌ ਦੇ ਉੱਤੇ ਗੱਲਬਾਤ ਕੀਤੀ ਜਾ ਸਕਦੀ ਹੈ। ਲੀਗਲ ਸਰਵਿਸਿਜ਼ ਦੇ ਲਈ ਤੁਹਾਡਾ ਕੋਈ ਡਬਲਿਊ ਐਸ ਆਈ the claim ਹੈ, ਪੈਨਸ਼ਨ ਰੁਕੀ ਹੋਈ ਸੀਗੀ ਜਾਂ ਐਕਸੀਡੈਂਟ ਹੋ ਗਿਆ ਸੀ ਉਹਦੇ ਬੈਨੀਫਿਟ ਨਹੀਂ ਮਿਲੇ, ਫੈਕਟਰੀ 'ਚ ਕੰਮ ਕਾਰ ਕਰਦੇ ਸੱਟ ਫੇਟ ਲੱਗ ਗਈ, ਉੱਥੋਂ ਬੈਨੀਫਿਟ ਨਹੀਂ ਮਿਲੇ, ਤਾਂ ਜੌਹਲ ਲੀਗਲ ਸਰਵਿਸ ਜਸ ਜੌਹਲ ਉਹਨਾਂ ਨੂੰ ਕਾਲ ਕਰ ਲਿਓ। ਬੱਤੀ ਤੇਤੀ ਸਾਲ ਦਾ ਤਜਰਬਾ ਇਹਨਾਂ ਦਾ। ਨੌਂ ਜ਼ੀਰੋ ਪੰਜ ਸੱਤ ਨੌਂ ਨੌਂ ਜ਼ੀਰੋ ਜ਼ੀਰੋ ਦੋ ਪੰਜ ਦੇ ਉੱਤੇ ਇਹਨਾਂ ਦੇ ਨਾਲ ਜਿਹੜੀ ਹੈ ਜੀ ਉਹ ਇਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਤੁਹਾਨੂੰ ਹਾਰਡਵੁੱਡ, ਲੈਮੀਨੇਟ ਜਾਂ ਵਾਈਨਲ ਚਾਹੀਦੀ ਹੈ ਥੋਕ ਰੇਟ ਦੇ ਵਿੱਚ ਔਰ ਇੱਕ ਸਾਲ ਤੁਸੀਂ ਪੇਮੈਂਟ ਨਹੀਂ ਦੇਣੀ ਚਾਹੁੰਦੇ, ਉਹ ਵੀ ਬਿਨਾਂ ਇੰਟਰਸਟ ਤੋਂ, ਸੋ ਫਿਰ ਹਾਰਡਵੁੱਡ, ਲੈਮੀਨੇਟ ਜਾਂ ਵਾਈਨਲ ਖਰੀਦਣੀ ਹੈ, ਪੰਜਾਬੀਆਂ ਦੇ ਸਭ ਤੋਂ ਵੱਡੇ ਸਟੋਰ ਕੈਨੇਡਾ ਵਾਈਡ ਹਾਰਡਵੁੱਡ ਜਾਇੰਟ, ਚਾਰ ਇੱਕ ਛੇ ਸੱਤ ਛੇ ਅੱਠ ਦੋ ਦੋ ਜ਼ੀਰੋ ਦੇ ਉੱਤੇ ਇਹਨਾਂ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਤੇ ਪ੍ਰਧਾਨ ਸਾਹਿਬ, ਵੱਧਦੇ ਆਪਾਂ ਅਗਲੀ ਖਬਰ ਦੇ ਵੱਲ। ਸੋ ਏਅਰ ਕੈਨੇਡਾ ਦੀ ਗੱਲਬਾਤ ਕਰਦੇ ਆ। ਲੋਕਾਂ ਨੂੰ ਪਹਿਲਾਂ ਹੀ ਨਹੀਂ ਰਾਹਤ ਮਿਲ ਰਹੀ ਹੈਗੀ, ਇੰਨੀਆਂ ਇੰਨੀਆਂ ਮਹਿੰਗੀਆਂ ਟਿਕਟਾਂ ਨੇ ਜਦੋਂ ਦਾ ਕੋਵਿਡ ਖਤਮ ਹੋਇਆ, ਤੇ ਹੁਣ ਹਰ ਰੋਜ਼ ਕੋਈ ਨਾ ਕੋਈ, ਜਿਉਂ-ਜਿਉਂ ਇਲੈਕਸ਼ਨ ਨੇੜੇ ਆਈ ਜਾਂਦੀ ਹੈ, ਜਿਹੜੀਆਂ ਐਸੋਸੀਏਸ਼ਨ ਹੈ, ਯੂਨੀਅਨ ਨੇ, ਉਹ ਕੋਈ ਨਾ ਕੋਈ ਸਟ੍ਰਾਈਕ, ਪਹਿਲਾਂ ਰੇਲਵੇ ਨੇ ਸਟ੍ਰਾਈਕ ਕੀਤੀ ਤੇ ਹੁਣ ਏਅਰ ਕੈਨੇਡਾ ਨੇ ਚੇਤਾਵਨੀ ਦਿੱਤੀ ਹੈ ਜੀ ਕੋਈ। ਜੀ।
ਦੇਖੋ ਭਿੰਦਰ ਜੀ, ਇਹਦੇ ਵਿੱਚ ਗੱਲ ਕਰੀਏ ਤਾਂ ਕੈਨੇਡਾ ਦੇ ਵਿੱਚ ਹੁਣ ਜਿਸ ਢੰਗ ਦੇ ਹਾਲਾਤ ਵੱਖ-ਵੱਖ ਜਗ੍ਹਾ ਬਣੇ ਹੋਏ ਨੇ, ਸਟ੍ਰਾਈਕਾਂ ਨੇ, ਮੁਜ਼ਾਹਰੇ ਨੇ, ਪ੍ਰੋਟੈਸਟ ਨੇ, ਇਹ ਹੁਣ ਆਮ ਗੱਲਾਂ ਹੀ ਬਣਦੀਆਂ ਜਾ ਰਹੀਆਂ ਨੇ। ਕਿਤੇ ਟੀਚਰਸ ਪ੍ਰੋਟੈਸਟ ਕਰ ਦਿੰਦੇ ਨੇ, ਕਿਤੇ ਰੇਲਵੇ ਇੰਪਲਾਈਜ਼ ਪ੍ਰੋਟੈਸਟ ਕਰਦੇ ਨੇ, ਇੰਟਰਨੈਸ਼ਨਲ ਸਟੂਡੈਂਟਸ ਪ੍ਰੋਟੈਸਟ ਕਰ ਦਿੰਦੇ ਨੇ, ਤੇ ਕਿਤੇ ਕਈਆਂ ਦੇ ਪੈਸੇ ਮਾਰੇ ਗਏ ਨੇ, ਉਹਨਾਂ ਵੱਲੋਂ ਪ੍ਰੋਟੈਸਟ ਹੋ ਰਹੀ ਹੈ।
ਜੀ।
ਤੇ ਇਹ ਜਿਹੜਾ ਸਿਲਸਿਲਾ ਆ ਪਿਛਲੇ ਕਾਫੀ ਦੇਖੀਏ ਤਾਂ ਸਮੇਂ ਦੌਰਾਨ ਇਹ ਵਧਿਆ ਵੀ ਹੈ ਤੇ ਆਉਣ ਵਾਲੇ ਸਮੇਂ ਦੌਰਾਨ ਵੀ ਲੱਗਦੇ ਵੱਖ-ਵੱਖ ਜਗ੍ਹਾ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਬਣੇ ਰਹਿਣਗੇ। ਏਅਰ ਕੈਨੇਡਾ ਦੀ ਗੱਲਬਾਤ ਕਰੀਏ, ਸੋ ਇਹਨਾਂ ਦੇ ਜਿਹੜੇ ਪਾਇਲਟਸ ਨੇ, ਜਿਹਨਾਂ ਦੀ ਗਿਣਤੀ ਪੰਜ ਹਜ਼ਾਰ ਦੇ ਕਰੀਬ ਦੱਸੀ ਜਾ ਰਹੀ ਹੈ, ਸੋ ਇਹ ਆਪਣੀਆਂ ਤਨਖਾਹਾਂ ਵਧਾਉਣ ਨੂੰ ਲੈ ਕੇ ਇਹਨਾਂ ਦੀ ਇਹ ਗੱਲਬਾਤ ਚੱਲ ਰਹੀ ਹੈ ਏਅਰ ਕੈਨੇਡਾ ਮੈਨੇਜਮੈਂਟ ਦੇ ਨਾਲ। ਸੋ ਇਹ ਚਾਹੁੰਦੇ ਨੇ ਵੀ ਅਮਰੀਕਾ ਦੀ ਤਰਜ਼ ਦੇ ਉੱਪਰ ਇਹਨਾਂ ਦੀਆਂ ਤਨਖਾਹਾਂ ਵੀ ਜਿਹੜੀਆਂ ਵਧਾਈਆਂ ਜਾਣ।
ਜੀ।
ਪਰ ਇਹਦੇ ਵਿੱਚ ਹੁਣ ਇਹ ਆ ਕਿ ਉਹਨਾਂ ਦੀਆਂ ਮੰਗਾਂ ਕਿੰਨੀਆਂ ਕੁ ਜਾਇਜ਼ ਨੇ, ਜਿਹੜੀ ਮੈਨੇਜਮੈਂਟ ਹੈ ਉਹਨਾਂ ਗੱਲਾਂ ਨਾਲ ਕਿੰਨਾ ਕੁ ਸਹਿਮਤ ਹੁੰਦੀ ਹੈ, ਇਹ ਹੁਣ ਨੈਗੋਸ਼ੀਏਸ਼ਨ ਦੇ ਵਿੱਚ ਹੀ ਨਿਕਲ ਕੇ ਸਾਹਮਣੇ ਆਊਗਾ। ਪਰ ਹੁਣ ਏਅਰ ਕੈਨੇਡਾ ਨੇ ਇੱਕ ਤਰੀਕੇ ਦੇ ਨਾਲ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਹੈ, ਸੋ ਉਹਦੇ ਵਿੱਚ ਉਹ ਕਹਿ ਰਹੇ ਨੇ ਕਿ ਅਗਰ ਇਹ ਪੰਦਰਾਂ ਸਤੰਬਰ ਤੱਕ ਜਿਹੜਾ ਐਤਵਾਰ ਦਾ ਦਿਨ ਹੈ, ਸੋ ਉਸ ਦਿਨ ਤੱਕ ਕੋਈ ਨੈਗੋਸ਼ੀਏਸ਼ਨ, ਕੋਈ ਸਮਝੌਤਾ ਸਿਰੇ ਨਹੀਂ ਚੜ੍ਹਦਾ ਫਿਰ ਕਿਉਂਕਿ ਬਹੱਤਰ ਘੰਟੇ ਦਾ ਸਟ੍ਰਾਈਕ ਦਾ ਨੋਟਿਸ ਜਿਹੜਾ ਆ ਫਿਰ ਇਹ ਜਿਹੜੇ ਪਾਇਲਟਸ ਦੀ ਜਿਹੜੀ ਜਥੇਬੰਦੀਆਂ ਨੇ, ਸੋ ਇਹਨਾਂ ਵੱਲੋਂ ਦਿੱਤਾ ਜਾਊਗਾ।
ਜੀ।
ਸੋ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਨੇ ਇਹ ਗੱਲ ਨੂੰ ਚੇਤਾਇਆ ਵੀ ਅਗਰ ਉਸ ਦਿਨ ਤੱਕ ਕੋਈ ਗੱਲਬਾਤ ਸਿਰੇ ਨਹੀਂ ਚੜ੍ਹਦੀ, ਫਿਰ ਉਹ ਆਪਣੀਆਂ ਜਿਹੜੀਆਂ ਫਲਾਈਟਸ ਨੇ ਇਹ ਉਹਨਾਂ ਨੂੰ ਫਲਾਈਟਸ ਨੂੰ ਸਸਪੈਂਡ ਕਰਨਗੇ, ਕਿਉਂਕਿ ਫਿਰ ਉਹਨਾਂ ਕੋਲ ਕੋਈ ਆਪਸ਼ਨ ਨਹੀਂ ਰਹੂਗਾ ਅਗਰ ਉਹ ਜਿਹੜੇ ਗਾਹਾਂ ਆਉਣ ਵਾਲੇ ਸਮੇਂ ਦੌਰਾਨ ਪਾਇਲਟ ਜਿਹੜੇ ਨੇ ਅਗਰ ਸਟ੍ਰਾਈਕ ਤੇ ਚਲੇ ਜਾਂਦੇ ਨੇ।
ਜੀ।
ਸੋ ਪਹਿਲਾਂ ਹੀ ਉਹ ਉਸ ਸੰਬੰਧੀ ਜਿਹੜੀਆਂ ਆਪਣੀਆਂ ਅਨਾਉਂਸਮੈਂਟ ਨੇ, ਤਿਆਰੀਆਂ ਨੇ, ਉਹ ਕਰ ਰਹੇ ਨੇ ਕਿ ਇਹੋ ਜਿਹੇ ਹਾਲਾਤ ਬਣਦੇ ਨੇ ਤਾਂ ਕਿਸ ਢੰਗ ਦੇ ਨਾਲ ਉਹਨਾਂ ਨੂੰ ਨਜਿੱਠਿਆ ਜਾਣਾ। ਸੋ ਇਸ ਸਮੇਂ ਦੇਖਿਆ ਜਾਵੇ ਤਾਂ ਤਕਰੀਬਨ ਛੇ ਸੌ ਸੱਤਰ ਦੇ ਕਰੀਬ ਜਿਹੜੀਆਂ ਡੇਲੀ ਫਲਾਈਟਸ ਨੇ ਉਹ ਏਅਰ ਕੈਨੇਡਾ ਵੱਲੋਂ ਜਿਹੜੀ ਚਲਾਈਆਂ ਜਾਂਦੀਆਂ ਨੇ, ਜਿਹੜੀਆਂ ਕਿ ਡੋਮੈਸਟਿਕ ਵੀ ਨੇ ਤੇ ਇੰਟਰਨੈਸ਼ਨਲ ਵੀ ਨੇ। ਤਕਰੀਬਨ ਇੱਕ ਲੱਖ ਦਸ ਹਜ਼ਾਰ ਦੇ ਕਰੀਬ ਜਿਹੜੇ ਪੈਸੇਂਜਰਸ ਨੇ ਉਹ ਹਰ ਰੋਜ਼ ਏਅਰ ਕੈਨੇਡਾ ਤੋਂ ਜਿਹੜਾ ਆ ਸਫ਼ਰ ਆਪਣਾ ਤੈਅ ਕਰਦੇ ਨੇ। ਤੇ ਇਹਦੇ ਵਿੱਚ ਦੇਖਿਆ ਜਾਵੇ ਜੇਕਰ ਹੁਣ ਇਹ ਇਹ ਜਿਹੜੀ ਗੱਲਬਾਤ ਸਿਰੇ ਨਹੀਂ ਚੜ੍ਹਦੀ ਤਾਂ ਫਿਰ ਇਹ ਸਟ੍ਰਾਈਕ ਵਾਲੇ ਜਿਹੜੇ ਹਾਲਾਤ ਅਗਰ ਬਣ ਜਾਂਦੇ ਨੇ ਤਾਂ ਕਾਫੀ ਵੱਡੇ ਪੱਧਰ ਤੇ ਫਿਰ ਏਅਰ ਇੰਡਸਟਰੀ ਹੈ ਪ੍ਰਭਾਵਿਤ ਹੋਵੇਗੀ, ਕਿਉਂਕਿ ਦੂਜੀ ਏਅਰ ਇੰਡਸਟਰੀ ਜਿਹੜੀ ਦੂਜੀ ਏਅਰ ਜਿਹੜੀਆਂ ਲਾਈਨਸ ਕੰਪਨੀਆਂ ਨੇ ਉਹਨਾਂ ਦੇ ਉੱਪਰ ਵੀ ਫਿਰ ਦਬਾਅ ਵਧੂਗਾ।
ਜੀ
ਸੋ ਇਹਦੇ ਵਿੱਚ ਜਿਹੜੇ ਪੈਸੇਂਜਰਸ ਨੇ ਉਹਨਾਂ ਨੂੰ ਵੀ ਆਉਣ ਵਾਲੇ ਸਮੇਂ ਦੌਰਾਨ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਸੋ ਜਿਨ੍ਹਾਂ ਨੇ ਵੀ ਟਿਕਟਾਂ ਲਈਆਂ ਜਾਂ ਲੈਣੀਆਂ ਨੇ ਉਹ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਆਪਣੀ ਪਲਾਨਿੰਗ ਕਰਨ।
ਜੀ
ਜੀ
ਜੀ ਜੀ ਜੀ ਬਹੁਤ ਵਧੀਆ ਅਪਡੇਟ ਪ੍ਰਧਾਨ ਸਾਹਿਬ ਦਿੱਤੀ, ਕਿਉਂਕਿ ਬਹੁਤ ਸਾਰੀਆਂ ਟਿਕਟਾਂ ਲਈਆਂ ਹੋਣਗੀਆਂ, ਪਲੈਨਿੰਗ ਵੀ ਕੀਤੀ ਹੋਊਗੀ। ਭਾਈ ਜਿੱਥੋਂ ਟਿਕਟਾਂ ਲਈਆਂ ਪੁੱਛ ਪੜਤਾਲ ਕਰਦੇ ਰਹੋ, ਔਰ ਸਾਡਾ ਰੇਡੀਓ ਤਾਂ ਤੁਸੀਂ ਸੁਣਨਾ ਹੀ ਸੁਣਨਾ, ਜ਼ਰੂਰ ਸੁਣਿਓ, ਕਿਉਂਕਿ ਅਪਡੇਟ ਸਭ ਤੋਂ ਵੱਧ ਸਾਨੂੰ ਮਾਣ ਹੈ। ਪ੍ਰਧਾਨ ਸਾਹਿਬ ਕੱਲੀ ਕੱਲੀ ਖਬਰ ਦੀ ਅਪਡੇਟ ਹਰ ਰੋਜ਼ ਲੈ ਕੇ ਆਉਂਦੇ ਨੇ, ਤੇ ਜ਼ਰੂਰ ਅਸੀਂ ਗੁਜ਼ਾਰਿਸ਼ ਵੀ ਕਰਦੇ ਹੁੰਦੇ ਹਾਂ ਭਾਈ ਸਾਨੂੰ ਕੁਛ ਐਡਵਰਟਾਈਜ਼ਮੈਂਟ ਦੀ ਜ਼ਰੂਰਤ ਰਹਿੰਦੀ ਆ ਤੇ ਵੀਰ ਭੈਣ ਭਰਾ ਜ਼ਰੂਰ ਸੰਪਰਕ ਕਰ ਲਿਓ। ਮੇਰਾ ਨੰਬਰ ਹੈ ਛੇ ਸੌ ਸੰਤਾਲੀ ਸੱਤ ਸੌ ਅਠੱਤਰ ਪੱਚੀ ਇਕਹੱਤਰ, six four seven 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 eight two five seven one. ਭੈਣ ਸਾਹਿਬ, ਤੇ ਐਨਡੀਪੀ ਦੀ ਗੱਲਬਾਤ ਕਰੀਏ, ਲੋਕਾਂ ਨੂੰ ਲੱਗ ਰਿਹਾ ਸੀਗਾ ਵੀ ਐਨਡੀਪੀ ਤੋੜ ਵਿਛੋੜਾ ਹੋਇਆ, ਜਿਹੜੀ ਬਾਹਰੋਂ ਹਮਾਇਤ ਸੀਗੀ, ਹਾਂਜੀ, ਤੇ ਵੀ ਸ਼ਾਇਦ ਇਲੈਕਸ਼ਨ ਦਾ ਐਲਾਨ ਹੋ ਸਕਦਾ, ਪਰ ਖਬਰਾਂ ਕੁਛ ਹੁਣ ਹੋਰ ਆ ਰਹੀਆਂ ਨੇ ਲਿਬਰਲ ਦੇ ਵੱਲੋਂ। ਜੀ
ਦੇਖੋ ਪਿੰਦਰ ਜੀ, ਇਲੈਕਸ਼ਨ ਜਿਹੜੀ ਹੈ ਉਹ ਕਦੋਂ ਹੋਵੇਗੀ ਇਹਦੇ ਬਾਰੇ ਕਹਿਣਾ ਜਿਹੜਾ ਬਿਲਕੁਲ ਸਪਸ਼ਟਤਾ ਨਾਲ ਬੜਾ ਮੁਸ਼ਕਲ ਹੈ ਤੇ ਸਾਲ ਦਾ ਵੈਸੇ ਸਮਾਂ ਪਿਆ ਆ, ਦੇਖੋ ਕਦੋਂ ਇਲੈਕਸ਼ਨ ਦਾ ਵਿਗਲ ਵੱਜਦਾ ਆ। ਪਰ ਜੇਕਰ ਇਹਦੇ ਵਿੱਚ ਜਿਹੜੇ ਮਾਰਕ ਹਾਲੈਂਡ ਸਾਹਿਬ ਨੇ, ਜਿਹੜੇ ਕਿ ਹੈਲਥ ਮਿਨਿਸਟਰ ਨੇ, ਸੋ ਇਹਨਾਂ ਦੀ ਮੰਨੀਏ ਤਾਂ ਉਹ ਉਹਨਾਂ ਨੇ ਇਹ ਗੱਲ ਮੰਨੀ ਹੈ, ਕਹਿੰਦੇ ਕਿ ਭਾਵੇਂ ਜੋ ਸਾਡੀ ਡੀਲ ਸੀ ਐਨਡੀਪੀ ਦੇ ਨਾਲ ਉਹ ਡੀਲ ਹੁਣ ਇਸ ਸਮੇਂ ਖਤਮ ਹੋ ਚੁੱਕੀ ਹੈ, ਪਰ ਉਹਨਾਂ ਨੇ ਕਿਹਾ ਵੀ ਜਿਨ੍ਹਾਂ ਗੱਲਾਂ ਬਾਤਾਂ ਨੂੰ ਲੈ ਕੇ ਇਹ ਡੀਲ ਦੋਵਾਂ ਪਾਰਟੀਆਂ ਦੇ ਵਿੱਚ ਹੋਈ ਸੀ ਤੇ ਉਹਨਾਂ ਗੱਲਾਂ ਬਾਤਾਂ ਨੂੰ ਕਹਿੰਦੇ ਅਸੀਂ ਸਿਰੇ ਚਾੜਾਂਗੇ।
ਜੀ
ਇਹ ਨਹੀਂ ਆ ਵੀ ਜੇ ਡੀਲ ਟੁੱਟ ਗਈ ਹੈ, ਕਿ ਯਾਰੀ ਸਾਡੀ ਟੁੱਟ ਗਈ ਹੈ ਤਾਂ ਅਸੀਂ ਉਹਨਾਂ ਚੀਜ਼ਾਂ ਤੋਂ ਮੁੱਕਰ ਜਾਵਾਂਗੇ।
ਜੀ
ਤੇ ਇਹਦੇ ਵਿੱਚ ਉਹ ਕਹਿ ਰਹੇ ਨੇ ਕਿ ਇੱਕ ਤਾਂ safe long term care act ਜਿਹੜਾ ਆ, ਜਿਹੜਾ ਹਜੇ ਟੇਬਲ ਨਹੀਂ ਹੋਇਆ, ਪਾਰਲੀਮੈਂਟ 'ਚ ਪੇਸ਼ ਨਹੀਂ ਕੀਤਾ ਗਿਆ, ਕਹਿੰਦੇ ਵੀ ਉਹਦੇ ਉੱਪਰ ਵੀ ਅਸੀਂ ਕੰਮ ਕਰਾਂਗੇ। ਤੇ ਦੂਜਾ ਜਿਹੜਾ ਫਾਰਮਾ ਕੇਅਰ ਬਿੱਲ ਹੈ ਜਿਹੜਾ ਕਿ ਇਸ ਸਮੇਂ ਸੈਨੇਟ ਦੇ ਵਿੱਚ ਗਿਆ ਹੋਇਆ, ਤੇ ਉਹਦੇ ਉੱਪਰ ਵੀ ਕਹਿੰਦੇ ਅਸੀਂ ਪਹਿਲਾਂ ਵਾਂਗੂ ਹੀ ਪਹਿਰਾ ਦੇਵਾਂਗੇ। ਸੋ ਭਾਵ ਇਹ ਆ ਕਿ ਜਿਹੜੀਆਂ ਗੱਲਾਂ ਨੂੰ ਲੈ ਕੇ ਪਹਿਲਾਂ ਸਮਝੌਤਾ ਹੋਇਆ ਸੀ, ਡੀਲ ਸਿਰੇ ਚੜ੍ਹੀ ਸੀ, ਇੱਕ ਇਹ ਫਾਰਮਾ ਕੇਅਰ ਬਿੱਲ ਆਲਰੇਡੀ ਇਹਨਾਂ ਵੱਲੋਂ ਲਿਆਂਦਾ ਗਿਆ ਤੇ ਦੂਜੇ ਪਾਸੇ ਜਿਹੜਾ safe long term care act ਹੈ ਉਹ ਲੈ ਕੇ ਆਉਣਾ ਆ। ਉਹ ਕਹਿੰਦੇ ਵੀ ਅਸੀਂ ਉਹਨਾਂ ਵਾਅਦਿਆਂ ਤੋਂ ਪਿੱਛੇ ਭੱਜਣ ਵਾਲੇ ਨਹੀਂ ਆ। ਸੋ ਭਾਵ ਉਹਨਾਂ ਚੀਜ਼ਾਂ ਦੇ ਉੱਪਰ ਕੰਮ ਅਸੀਂ ਕਰਦੇ ਰਹਾਂਗੇ ਉਸੇ ਢੰਗ ਦੇ ਨਾਲ, ਕਹਿੰਦੇ ਜੋ ਅਸੀਂ ਪਹਿਲਾਂ ਗੱਲ ਕਹੀ ਸੀ ਉਸ ਗੱਲ ਦੇ ਉੱਪਰ ਆਪਾਂ ਖੜੇ ਆ। ਸੋ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਲੱਗਦਾ ਹੈ ਵੀ ਅਗਰ ਅਸੀਂ ਚੀਜ਼ਾਂ ਤੋਂ ਪਿੱਛੇ ਹਟਦੇ ਆ ਫਿਰ ਐਨਡੀਪੀ ਵਾਸਤੇ ਵੀ ਸਰਕਾਰ ਦਾ ਆਉਣ ਵਾਲੇ ਸਮੇਂ ਦੌਰਾਨ ਵੱਖ-ਵੱਖ ਮੁੱਦਿਆਂ ਦੇ ਉੱਪਰ ਭਾਵੇਂ ਕਿ ਤੋੜ ਵਿਛੋੜਾ ਹੋ ਵੀ ਗਿਆ, ਉਹ ਹੁਣ ਕਿਸੇ ਢੰਗ ਨਾਲ ਹੀ ਸਰਕਾਰ ਦਾ ਵਿਰੋਧ ਕਰਨਗੇ।
ਤਾਂ ਇਹਦੇ ਵਿੱਚ ਅਗਰ ਹੁਣ ਸਰਕਾਰ ਇਹ ਉਹਨਾਂ ਗੱਲਾਂ ਤੋਂ ਪਿੱਛੇ ਬਿਲਕੁਲ ਹਟ ਜਾਏਗੀ ਤਾਂ ਫਿਰ ਐਨਡੀਪੀ ਵਾਸਤੇ ਫਿਰ ਹੋਰ ਕੋਈ ਆਪਸ਼ਨ ਬਾਕੀ ਨਹੀਂ ਰਹੇਗਾ, ਸੋ ਸਰਕਾਰ ਦੇ ਖਿਲਾਫ ਹੀ ਫਿਰ ਇਹਨਾਂ ਨੂੰ ਵੋਟ ਆਉਣ ਵਾਲੇ ਸਮੇਂ ਨਾਲ ਪਾਉਣੀ ਪਊਗੀ। ਸੋ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੇ ਮਾਰਕ ਹਾਲੈਂਡ ਸਾਹਿਬ ਨੇ, ਸੋ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਅਸੀਂ ਉਹ ਗੱਲਾਂ ਤੋਂ ਪਿੱਛੇ ਨਹੀਂ ਹਟਾਂਗੇ ਤੇ ਜਿਹੜੀਆਂ ਚੀਜ਼ਾਂ ਜਿਹੜੀਆਂ ਪਹਿਲਾਂ ਐਨਡੀਪੀ ਦੇ ਸਮੇਂ ਜਿਹੜੀਆਂ ਇਹ ਡੀਲ ਦੇ ਸਮੇਂ ਚੱਲ ਰਹੀਆਂ ਸੀ, ਸੋ ਉਹ ਇਸੇ ਢੰਗ ਦੇ ਨਾਲ ਇਹ ਕੰਟੀਨਿਊਸ ਕਹਿੰਦੇ ਰੱਖਾਂਗੇ। ਸੋ ਇਹਦੇ ਨਾਲ ਪਿੰਦਰ ਜੀ ਕੁਛ ਹੋਰ ਜਿਹੜੀਆਂ ਕਿ ਇਹ ਭਾਈਚਾਰੇ ਨਾਲ ਜੁੜੀਆਂ ਹੋਈਆਂ ਖਬਰਾਂ ਵੀ ਨੇ ਤੇ ਕੁਛ ਜਿਹੜੀਆਂ ਗ੍ਰਿਫਤਾਰੀਆਂ ਵੀ ਹੋਈਆਂ ਨੇ, ਸੋ ਉਸ ਸੰਬੰਧੀ ਵੀ ਗੱਲ ਕਰਦੇ ਆ।
ਜੀ ਜੀ।
ਸੋ ਇਹਦੇ ਵਿੱਚ ਇੱਕ ਤਾਂ ਨੌਜਵਾਨ ਐਡਮਿੰਟਨ ਤੋਂ ਪਿਛਲੇ ਕੁਛ ਦਿਨਾਂ ਤੋਂ ਗੁੰਮ ਸੀਗਾ, ਓਂਕਾਰਦੀਪ ਸਿੰਘ, ਤੇ ਇਹਦੇ ਬਾਰੇ ਪਤਾ ਲੱਗਾ ਆ ਕਿ ਇਹਦੀ ਜਿਹੜੀ ਲਾਸ਼ ਹੈ ਉਹ ਸਸਕੈਚਵਨ ਜਿਹੜਾ ਦਰਿਆ ਆ ਸੋ ਉਹਦੇ ਤੋਂ ਮਿਲੀ ਹੈ। ਸੋ ਕਾਫੀ ਇਹ ਮੰਦਭਾਗੀ ਖਬਰ ਹੈ। ਹੁਣ ਕੀ ਕਾਰਨ ਰਹੇ ਨੇ ਉਹ ਆਉਣ ਵਾਲੇ ਸਮੇਂ ਦੌਰਾਨ ਕਲੀਅਰ ਹੋਣਗੇ। ਪਿਛਲੇ ਕੁਝ ਦਿਨਾਂ ਤੋਂ ਇਹਦੀ ਤਸਵੀਰ ਜਾਰੀ ਕਰਕੇ ਨੌਜਵਾਨ ਦੀ ਇਸ ਦੀ ਭਾਲ ਕੀਤੀ ਜਾ ਰਹੀ ਸੀ ਤੇ ਹੁਣ ਅਪਡੇਟ ਆਈ ਹੈ ਵੀ ਇਹਦੀ ਲਾਸ਼ ਜਿਹੜੀ ਹੈ ਉਹ ਮਿਲ ਗਈ ਹੈ। ਤੇ ਜਿਹਦੇ ਨਾਲ ਕੈਲਡਨ ਦੇ ਵਿੱਚ ਰਾਮਪ੍ਰੀਤ ਸਿੰਘ ਹੈ, ਉਮਰ ਪੱਚੀ ਸਾਲ ਹੈ। ਸੋ ਇਹਨਾਂ ਨੂੰ ਜਿਹੜੀ ਇੰਪੇਅਰਡ ਤੇ ਜਿਹੜੀ ਅਲਕੋਹਲ ਤੇ ਡਰੱਗ ਲੈ ਕੇ ਡਰਾਈਵ ਕਰਨ ਦੇ ਦੋਸ਼ ਦੇ ਵਿੱਚ ਇਹ ਇਹਨਾਂ ਨੂੰ ਚਾਰਜ ਕੀਤਾ ਗਿਆ ਆ। ਤੇ ਇਹਦੇ ਕੋਲੋਂ ਜਿਹੜਾ ਆ ਇੱਕ ਜਿਹੜਾ ਵੀਪਨ ਵੀ ਬਰਾਮਦ ਹੋਇਆ ਜਿਹੜਾ ਕਿ ਡੇਂਜਰਸ ਪਰਪਸ ਵਾਸਤੇ ਰੱਖਿਆ ਹੋਇਆ ਸੀਗਾ, ਤੇ ਨਾਲ ਕੁਛ ਜਿਹੜੀ ਆ ਨਸ਼ੇ ਦੀ ਬਰਾਮਦਗੀ ਵੀ ਹੋਈ ਆ। ਤੇ ਇਹਦੇ ਨਾਲ ਚਾਰ ਲੱਖ ਦੇ ਡਰੱਗ ਦੇ ਨਾਲ ਦੋ ਹੋਰ ਪੰਜਾਬੀ ਨੌਜਵਾਨ ਗ੍ਰਿਫਤਾਰ ਹੋਏ ਨੇ, ਤੇ ਜਿਨ੍ਹਾਂ ਦੇ ਵਿੱਚ ਵੀਹ ਸਾਲਾ ਜਸ਼ਨਪ੍ਰੀਤ ਸਿੰਘ ਫੜਿਆ ਗਿਆ, ਤੇਈਆਂ ਸਾਲਾਂ ਦਾ ਕਰਨਪ੍ਰੀਤ ਸਿੰਘ ਫੜਿਆ ਗਿਆ ਤੇ ਚਾਰ ਲੱਖ ਡਾਲਰ ਦੇ ਇਹਨਾਂ ਕੋਲ ਨਸ਼ੇ ਫੜੇ ਗਏ ਨੇ। ਤੇ ਇਹਦੇ ਬਾਰੇ ਪਤਾ ਲੱਗਾ ਕਿ ਟੋਰਾਂਟੋ ਦੇ ਜਿਹੜੇ ਲਾਗਲੇ ਛੋਟੇ-ਛੋਟੇ ਸ਼ਹਿਰ ਨੇ ਸੋ ਉਹਨਾਂ ਦੇ ਵਿੱਚ ਜਾ ਕੇ ਇਹ ਨਸ਼ੇ ਇਹਨਾਂ ਨੇ ਵੰਡਣੇ ਸੀਗੇ।
ਜੀ,
ਤੇ ਇਹ ਵੀ ਪਤਾ ਲੱਗਾ ਵੀ ਜਿਹੜੀ ਰੈਂਟਲ ਗੱਡੀਆਂ ਹੁੰਦੀਆਂ ਨੇ ਸੋ ਇਹਨਾਂ ਦਾ ਇਸਤੇਮਾਲ ਵੀ ਜਿਹੜਾ ਆ ਇਹ ਨਸ਼ੇ ਵੰਡਣ ਦੇ ਵਿੱਚ ਕੀਤਾ ਜਾ ਰਿਹਾ।
ਜੀ,
ਆਪਣੀਆਂ ਗੱਡੀਆਂ ਨਹੀਂ, ਮਤਲਬ ਰੈਂਟਲ ਗੱਡੀਆਂ ਲੈ ਕੇ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਡੀਆਂ ਦੀ ਉਹਨਾਂ ਦੀ ਵਰਤੋਂ ਇਹਦੇ ਵਿੱਚ ਕੀਤੀ ਜਾ ਰਹੀ ਹੈ। ਤੇ ਇਹਦੇ ਨਾਲ ਜੀ ਇਹ ਵੀ ਪਤਾ ਲੱਗਾ ਕਿ ਜਿਹੜੇ ਇਮੀਗ੍ਰੇਸ਼ਨ ਸਟੇਟਸ ਨਾਲ ਸੰਬੰਧੀ ਜਿਹੜੇ ਵੱਖ-ਵੱਖ ਤਰ੍ਹਾਂ ਦੇ ਦੋਸ਼ ਪਿਛਲੇ ਸਮੇਂ ਦੇ ਨਾਲ ਲੱਗੇ ਸੀਗੇ ਇਹ ਪ੍ਰਭਮੀਤ ਸਿੰਘ ਸਰਕਾਰੀਆ ਜਿਹੜੇ ਕਿ ਸਾਡੇ ਅੰਟਾਰੀਓ ਦੇ ਟਰਾਂਸਪੋਰਟ ਮਿਨਿਸਟਰ ਨੇ, ਸੋ ਸਰਕਾਰੀਆ ਸਾਹਿਬ ਤੱਕ ਵੀ ਇਹ ਗੱਲ ਪਹੁੰਚੀ ਸੀ ਕਿ ਬਹੁਤ ਸਾਰੇ ਲੋਕ ਜਿਨ੍ਹਾਂ ਕੋਲ ਕਮਰਸ਼ੀਅਲ ਟਰੱਕ ਦੇ ਲਾਇਸੈਂਸ ਨੇ, ਅੰਟਾਰੀਓ ਦੇ ਵਿੱਚ ਉਹ ਰਹਿੰਦੇ ਨੇ, ਪਰ ਉਹਨਾਂ ਦਾ ਸਟੇਟਸ ਜਿਹੜਾ ਇੱਥੇ ਜਿਹੜਾ ਇਸ ਸਮੇਂ ਕੋਈ ਹੈ ਨਹੀਂ ਹੈ।
ਜੀ,
ਜ਼ਿਆਦਾ ਸਟੇਟਸ ਸੀਗਾ ਪਹਿਲਾਂ ਵਰਕ ਪਰਮਿਟ ਵਗੈਰਾ ਸੀਗਾ, ਉਹ ਐਕਸਪਾਇਰ ਹੋ ਗਏ ਨੇ ਜਾਂ ਉਹ ਇੱਥੇ ਐਸੇ ਜਿਹੜਾ ਆ ਇੱਥੇ ਟੂਰਿਸਟ ਵਗੈਰਾ ਆਏ ਹੋਏ ਨੇ, ਵਿਜ਼ਟਰ ਆਏ ਹੋਏ ਨੇ, ਲਾਇਸੈਂਸ ਬਣਾ ਲਿਆ ਪਰ ਸਟੇਟਸ ਫੇਕ ਕੋਈ ਨਹੀਂ ਆ, ਉਹ ਗੈਰ ਕਾਨੂੰਨੀ ਢੰਗ ਨਾਲ ਇੱਥੇ ਕੰਮ ਕਰ ਰਹੇ ਨੇ ਅੰਟਾਰੀਓ ਦੇ ਵਿੱਚ।
ਜੀ,
ਸੋ ਇਹੋ ਜਿਹੀਆਂ ਖਬਰਾਂ ਉਹਨਾਂ ਤੱਕ ਪਹੁੰਚਾਈਆਂ ਗਈਆਂ ਸਨ ਤੇ ਹੁਣ ਪਤਾ ਲੱਗਾ ਕਿ ਜਿਹੜੇ ਵੱਖ-ਵੱਖ ਸਕੇਲਾਂ ਨੇ ਅੰਟਾਰੀਓ ਦੀਆਂ, ਉੱਥੇ ਇਸ ਚੀਜ਼ ਬਾਬਤ ਪੁੱਛਗਿੱਛ ਵੀ ਜਿਹੜੇ ਐਮਟੀਓ ਕਰ ਰਹੇ ਨੇ ਕਿ ਇਹ ਜਿੱਦਾਂ ਤੇ ਵੀ ਕੋਈ ਸ਼ੱਕ ਵਗੈਰਾ ਹੁੰਦਾ ਵੀ ਉਹਨਾਂ ਦਾ ਸਟੇਟਸ ਵਗੈਰਾ ਕੀ ਆ, ਵੀ ਉਹਨਾਂ ਨੂੰ ਕੰਮ ਕਰਨ ਦੀ ਇਜਾਜ਼ਤ ਹੈ ਜਾਂ ਨਹੀਂ ਹੈ, ਕਿਤੇ ਇਸ ਤਰ੍ਹਾਂ ਨਹੀਂ ਹੈ ਕਿ ਉਹ ਗੈਰ ਕਾਨੂੰਨੀ ਢੰਗ ਨਾਲ ਇੱਥੇ ਕੰਮ ਕਰ ਰਹੇ ਨੇ। ਸੋ ਇਸ ਸੰਬੰਧੀ ਇਹ ਸਰਕਾਰੀਆ ਸਾਹਿਬ ਨੇ ਵੀ ਇਹ ਗੱਲ ਕਹੀ ਸੀ ਵੀ ਅਸੀਂ ਆਉਣ ਵਾਲੇ ਸਮੇਂ ਦੌਰਾਨ ਸਖਤੀ ਕਰਾਂਗੇ, ਤੇ ਜੇਕਰ ਇਹੋ ਜਿਹੇ ਕੋਈ ਲੋਕ ਜਿਹੜੇ ਨੇ ਇਹ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਇੱਥੇ ਕਰਦੇ ਨੇ ਤੇ ਉਹਨਾਂ ਦੇ ਖਿਲਾਫ ਅਸੀਂ ਜਿਹੜਾ ਆ ਇਹ ਸਖਤੀ ਜਿਹੜੀ ਆ ਕਰਾਂਗੇ। ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਸੀਆਂ ਇਹ ਕਾਫੀ ਜਿਹੜੀਆਂ ਨੇ ਸਰਕਾਰ ਦੇ ਧਿਆਨ ਦੇ ਵਿੱਚ ਵੀ ਆ ਰਹੀਆਂ ਸੀਆਂ ਤੇ ਹੁਣ ਦੇਖੋ ਕਿੰਨੇ ਕੁ ਲੋਕਾਂ ਦੇ ਖਿਲਾਫ ਕਾਰਵਾਈ ਹੁੰਦੀ, ਕਿਉਂਕਿ ਇਕੱਲੇ ਟਰੱਕਿੰਗ ਦੇ ਵਿੱਚ ਨਹੀਂ ਆ, ਤੁਹਾਨੂੰ ਪਤਾ ਕਿ ਹੋਰ ਵੀ ਬਹੁਤ ਸਾਰੇ ਕੰਮ ਇਹੋ ਜਿਹੇ ਇੱਥੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦਾ ਸਟੇਟਸ ਸਹੀ ਨਹੀਂ ਆ ਜਾਂ ਜਿਹੜੇ ਲੋਕ ਜਿਹੜੇ ਵਿਜ਼ਟਰ ਤੇ ਆ ਰਹੇ ਨੇ ਚੋਰੀ ਛੁਪੇ ਇੱਥੇ ਕੰਮ ਕਰੀ ਜਾ ਰਹੇ ਨੇ।
ਜੀ।
ਅਗਰ ਸਖਤੀ ਹੁੰਦੀ ਹੈ ਤਾਂ ਉਹਦੇ ਨਾਲ ਜਿਹੜਾ ਬਾਕੀ ਇੰਡਸਟਰੀ ਨੂੰ ਵੀ ਕਾਫੀ ਫਾਇਦਾ ਜਿਹੜਾ ਹੋ ਸਕਦਾ। ਜੀ।
ਫਰੈਂਡ ਸਾਹਿਬ, ਇਹਦੇ ਵਿੱਚ ਇਹ ਵੀ ਚੀਜ਼ਾਂ ਨੇ, ਮੈਂ ਕਿਉਂਕਿ ਆਪਣੇ ਕੋਲ ਇੱਕ ਇੱਕ ਡੇਢ ਮਿੰਟ ਹੈ ਬਾਕੀ, ਇਹ ਕਿਤੇ ਮੈਂ ਬੈਠਾ ਉੱਥੇ ਸੁਣਿਆ ਕੋਈ ਕਿਸੇ ਦਾ ਰਿਸ਼ਤੇਦਾਰ ਆਇਆ, ਟਰੱਕ ਦਾ ਲਾਇਸੈਂਸ ਲੈ ਲਿਆ, ਪਰ ਕਿਸੇ ਬੰਦੇ ਨੇ ਛੁੱਟੀ ਤੇ ਜਾਣਾ ਸੀਗਾ ਤੇ ਉਹ ਕਹਿੰਦਾ ਐਂ ਕਰ ਵੀ ਮੈਂ ਤਾਂ ਚੱਲਿਆ ਛੁੱਟੀ ਤੇ, ਉਹਦੇ ਕੋਲ ਕੋਈ ਕੰਪਨੀ ਦੀ ਕੋਈ ਇੰਸ਼ੋਰੈਂਸ ਨਹੀਂ, ਕੋਈ ਕੋਈ ਕਿਸ ਤਰ੍ਹਾਂ ਇੰਸ਼ੋਰੈਂਸ ਨਹੀਂ, ਵੀ ਚੱਲ ਜਿਹੜਾ ਮੈਂ ਪੰਦਰਾਂ ਵੀਹ ਦਿਨ ਲਾ ਕੇ ਆਉਣਾ, ਤੂੰ ਉਹਨਾਂ ਟਾਈਮ ਮੇਰੀ ਜਗ੍ਹਾ ਤੇ ਟਰੱਕ ਚਲਾ ਲੈ। ਤੁਸੀਂ ਉਹ ਦੇਖ ਲਓ, ਨਾ ਤਾਂ ਉਹਨੇ ਕਦੇ ਟੀਮ 'ਚ ਟਰੱਕ ਚਲਾਇਆ ਹੋਣਾ ਕੁਛ, ਉਹ ਪਤਾ ਨਹੀਂ ਕਿਵੇਂ ਉਹਨੇ ਟਰੱਕ ਚਲਾਇਆ ਕਿਵੇਂ ਨਹੀਂ। ਮਤਲਬ ਲੋਕ ਆਪਣੇ ਵੀ ਐਦੀਆਂ ਇੰਨੀਆਂ ਅਣਗਹਿਲੀਆਂ ਕਰ ਜਾਂਦੇ ਨੇ। ਜੀ।
ਇਹਦੇ 'ਚ ਭਿੰਦਰ ਜੀ ਜ਼ਿਆਦਾ ਆਪਣੇ ਹੀ ਨੇ ਜਿਹੜੇ ਇਸ ਤਰ੍ਹਾਂ ਦੇ ਕੰਮ ਕਰ ਰਹੇ। ਮੈਂ ਦੱਸ ਰਿਹਾ ਕਿ ਜਿਹੜੇ ਲੋਕ ਵਿਜ਼ਟਰ ਵੀ ਆ ਰਹੇ ਨੇ ਜਾਂ ਜਿਨ੍ਹਾਂ ਦਾ ਸਟੇਟਸ ਹੀ ਨਹੀਂ, ਜਾਂ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਵੀ ਲਾ ਲਓ ਜਿਨ੍ਹਾਂ ਨੂੰ ਚੌਵੀ ਘੰਟੇ ਕੰਮ ਕਰਨ ਦੀ ਇਜਾਜ਼ਤ ਹੈ, ਉਹ ਬਹੁਤਾ ਕੰਮ ਪਹਿਲਾਂ ਵੀ ਇੱਕ ਸਟੂਡੈਂਟ ਦੀ ਖਬਰ ਕਾਫੀ ਚਰਚਾ 'ਚ ਰਹੀ ਸੀ, ਉਹਨੂੰ ਉੱਥੋਂ ਡਿਪੋਰਟ ਵੀ ਕੀਤਾ ਗਿਆ ਸੀਗਾ ਵੀ ਉਹਦੇ ਕੋਲ ਵੀਹ ਘੰਟੇ ਦੀ ਇਜਾਜ਼ਤ ਸੀਗੀ ਤਾਂ ਉਹ ਫੁੱਲ ਟਾਈਮ ਕੰਮ ਟਰੱਕਿੰਗ ਦੇ ਵਿੱਚ ਕਰ ਰਿਹਾ ਸੀਗਾ।
ਜੀ। ਜੀ।
ਸੋ ਇਹ ਚੀਜ਼ਾਂ ਬਹੁਤ ਨੇ, ਕਿਉਂਕਿ ਆਮ ਤੌਰ ਤੇ ਜਦੋਂ ਸਕੇਲਾਂ ਦੇ ਉੱਪਰ ਤੁਹਾਨੂੰ ਪੁੱਲ ਕਰਦੇ ਨੇ ਤੇ ਉਹ ਇਹ ਚੀਜ਼ਾਂ ਬਾਰੇ ਪੁੱਛਗਿੱਛ ਨਹੀਂ ਹੁੰਦੀ ਵੀ ਤੁਹਾਡਾ ਸਟੇਟਸ ਕੀ ਹੈ। ਵੈਸੇ ਉਹ ਤੁਹਾਡਾ ਲਾਇਸੈਂਸ ਵਗੈਰਾ ਜਾਂ ਟਰੱਕ ਦੀ ਇੰਸਪੈਕਸ਼ਨ ਵਗੈਰਾ ਕਰ ਲੈਂਦੇ ਨੇ, ਪੇਪਰ ਵਰਕ ਚੈੱਕ ਕਰ ਲੈਂਦੇ ਨੇ। ਤਾਂ ਹੁਣ ਇਹਨਾਂ ਚੀਜ਼ਾਂ, ਕਿਉਂਕਿ ਇਹ ਗੱਲ ਸਰਕਾਰੀਆ ਸਾਹਿਬ ਤੱਕ ਪਹੁੰਚਾਈ ਗਈ ਸੀ, ਉਹਨਾਂ ਤੋਂ ਕੁਝ ਸਵਾਲ ਪੁੱਛੇ ਗਏ ਸੀਗੇ, ਸੋ ਇਸ ਕਰਕੇ ਥੋੜੀ ਹੁਣ ਹਿੱਲ ਝੁੱਲ ਜਿਹੜੀ ਆ ਇਸ ਪਾਸੇ ਨੂੰ ਹੋਈ ਹੈ।
ਜੀ। ਜੀ।
ਤੇ ਨਾਲ ਪਿੰਦਰ ਜੀ ਅੰਤ 'ਚ ਗੱਲ ਕਰਦੇ ਹਾਂ ਕਿ ਜਦੋਂ Canada U S border crossing ਜਿਹੜੀ ਸੀਗੀ ਉਹਨੂੰ ਬੰਦ ਕਰਨੇ ਦੀਆਂ ਕੋਸ਼ਿਸ਼ਾਂ ਹੋਈਆਂ ਸੀਗੀਆਂ, ਇੱਥੇ ਸਟ੍ਰਾਈਕ ਜਿਹੜੀ ਸੀ ਇਹ ਟਰੱਕਰਸ ਵੱਲੋਂ ਟਰੱਕਰਾਂ ਦੇ ਨਾਂ ਦੇ ਉੱਪਰ ਕੀਤੀ ਗਈ ਸੀ ਜਦੋਂ ਕੋਵਿਡ ਦੇ ਟੀਕੇ ਲੱਗਦੇ ਸੀਗੇ, ਉਸ ਦਿਨਾਂ ਦੀ ਗੱਲ ਹੈ।
ਜੀ।
ਤੇ ਇਹ ਜਦੋਂ ਇਹ ਬਾਰਡਰਸ ਜਿਹੜੇ ਸੀਗੇ ਉਹਨਾਂ ਦੇ ਉੱਪਰ ਪ੍ਰੋਟੈਸਟ ਹੋ ਰਿਹਾ ਸੀਗਾ ਤੇ ਆਵਾਜਾਈ ਬੰਦ ਕੀਤੀ ਗਈ ਸੀ, ਤਾਂ ਉਸ ਸਮੇਂ Canada U S border crossing ਜਿਹੜੀ ਕੂਸ ਅਲਬਰਟਾ ਦੇ ਵਿੱਚ ਪੈਂਦੀ ਹੈ, ਸੋ ਉੱਥੇ ਵੀ ਇਹ ਇਹ ਹਾਈਵੇ ਬੰਦ ਕੀਤੇ ਗਏ ਸੀਗੇ। ਤਾਂ ਉਹਨਾਂ ਮਾਮਲਿਆਂ ਦੇ ਵਿੱਚ ਹੁਣ ਪਤਾ ਲੱਗਾ ਵੀ ਦੋ ਜਣਿਆਂ ਨੂੰ ਸਾਢੇ ਛੇ ਸਾਲ ਦੀ ਜਿਹੜੀ ਸਜ਼ਾ ਆ ਉਹ ਕੋਰਟ ਵੱਲੋਂ ਐਲਾਨੀ ਗਈ ਹੈ।
ਜੀ।
ਸੋ ਇਹਦੇ ਵਿੱਚ ਇਹਨਾਂ ਉੱਪਰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਦੋਸ਼ ਉਸ ਸਮੇਂ ਲੱਗੇ ਸੀਗੇ ਕਿ ਇਹਨਾਂ ਨੇ ਜਿਹੜਾ ਆ ਉੱਥੇ ਹਾਈਵੇ ਨੂੰ ਬੰਦ ਕਰਨੇ ਦੇ ਵਿੱਚ ਇਹਨਾਂ ਦਾ ਯੋਗਦਾਨ ਰਿਹਾ ਤੇ ਇਹਨਾਂ ਨੇ ਜਿਹੜਾ ਆ ਉੱਥੇ ਤੋੜ ਭੰਨ ਵੀ ਜਿਹੜੀ ਹਾਈਵੇ ਦੇ ਉੱਪਰ ਕੀਤੀ ਹੈ।
ਜੀ। ਜੀ।
ਸੋ ਇਹਦੇ ਵਿੱਚ ਇੱਕ ਐਂਥੋਨੀ ਓਲੀਨਿਕ ਨਾਂ ਦਾ ਬੰਦਾ ਆ ਤੇ ਦੂਜਾ ਜਿਹੜਾ ਕ੍ਰਿਸ ਕਾਰਬਟ ਨਾਂ ਦਾ ਬੰਦਾ ਆ, ਸੋ ਇਹਨਾਂ ਦੇ ਖਿਲਾਫ ਇਹ ਸੁਣਵਾਈ ਸੀਗੀ ਤੇ ਕੁਛ ਇਹਨਾਂ ਕੋਲੋਂ ਹਥਿਆਰ ਜਾਂ ਕੁਛ ਇਹੋ ਜਿਹੀ ਚੀਜ਼ਾਂ ਵੀ ਬਰਾਮਦ ਹੋਈਆਂ ਸੀ ਜਿਨ੍ਹਾਂ ਤੋੜ ਭੰਨ ਕੀਤੀ ਜਾ ਸਕਦੀ ਹੈ।
ਜੀ। ਜੀ। ਜੀ ਜੀ।
ਸੋ ਸਾਢੇ ਛੇ ਸਾਲ ਦੀ ਇਹ ਦੋਵਾਂ ਜਣਿਆਂ ਨੂੰ ਇਹਨਾਂ ਮਾਮਲਿਆਂ ਦੇ ਵਿੱਚ ਸਜ਼ਾਵਾਂ ਹੋਈਆਂ ਨੇ।
ਭੈਣ ਸਾਹਿਬ, ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਨਵੀਆਂ ਖਬਰਾਂ ਦੇ ਨਾਲ ਤੁਹਾਡੇ ਨਾਲ ਦੁਬਾਰਾ ਜੁੜਾਂਗੇ। ਬਹੁਤ ਬਹੁਤ ਧੰਨਵਾਦ।